ਇੱਕ ਰਾਜਾ ਹੋਇਆ ਵਾ ਜਿਹਦਾ ਨਾਮ ਆ ਰਾਜਾ ਰਸਾਲੂ। ਰਾਜਾ ਰਸਾਲੂ ਪੁੱਤ ਹੋਇਆ ਵਾ ਰਾਜੇ ਸਲਵਾਨ ਦਾ, ਜਿਹਨੇ ਸਿਆਲਕੋਟ ਵਸਾਇਆ, ਪਾਕਿਸਤਾਨ ਵਾਲਾ। ਤਵੱਜੋ ਦੇ ਕੇ ਰੱਖਿਓ ਥੋੜੀ ਜਿਹੀ। ਰਾਜੇ ਰਸਾਲੂ ਦਾ ਪੁੱਤ ਹੋਇਆ ਵਾ ਰਾਜਾ ਸੁਹਾਂਦਾ। ਬੜੇ ਪੁਰਾਣੇ ਟਾਈਮ ਦੀ ਗੱਲ ਆ। ਰਾਜਾ ਸੁਹਾਂਦਾ ਜੰਗ ਵਿੱਚ ਹਾਰ ਗਿਆ ਤੇ ਦੁਸ਼ਮਣ ਦੀ ਫੌਜ ਉਹਦੇ ਮਗਰ ਚੜੀ ਤੇ ਰਾਜਾ ਸੁਹਾਂਦਾ ਆਪਣੀ ਗਰਭਵਤੀ ਰਾਣੀ ਨੂੰ ਲੈ ਕੇ ਤੇ ਬਚਦਾ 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 ਐਸ ਏਰੀਏ 'ਚ ਆ ਜਾਂਦਾ ਹੈ। ਰਾਣੀ ਨੇ ਆਵਾਜ਼ ਮਾਰ ਕੇ ਆਖਿਆ, ਰਾਜਾ ਸਾਹਿਬ, ਮੈਨੂੰ ਮੁਸੀਬਤ ਨੂੰ ਕਿੱਧਰ ਨਾਲ ਲਈ ਫਿਰਦੇ ਹੋ? ਮੈਂ ਗਰਭਵਤੀ ਹਾਂ, ਮੇਰੇ ਕਰਕੇ ਨਾ ਤੁਸੀਂ ਭੱਜਣ ਜੋਗੇ ਨਾ ਜਾਨ ਬਚਾਉਣ ਜੋਗੇ, ਜਾਂ ਮੇਰਾ ਗਲ ਘੁੱਟ ਦਿਓ ਜਾਂ ਤਲਵਾਰ ਮਾਰ ਕੇ ਮੇਰਾ ਸਿਰ ਵੱਢ ਦਿਓ। ਮੈਂ ਤੁਹਾਡੇ ਲਈ ਮੁਸੀਬਤ ਬਣੀ ਆ, ਜਿੰਨਾ ਚਿਰ।